ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸੋ ਜੀ ਵੀਡੀਓ ਕਿਵੇਂ ਦੀ ਲੱਗੀ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਤੁਸੀਂ ਇੰਸਟਾਗ੍ਰਾਮ ਦੀ ਆਈਡੀ ਨੂੰ ਫੋਲੋ ਕਰੋ ਜੀ ਪਲੀਜ਼। ਚਲੋ ਜੀ, ਆਪਾਂ ਅੱਜ ਤੁਹਾਨੂੰ ਸੂਟ ਦਿਖਾਉਂਦੇ ਹਾਂ। ਕੁਝ ਕੁ ਸਟਿਚਿੰਗ ਵਾਲੇ ਸੂਟ ਨੇ, ਕੁਝ ਕੁ ਵਿਦਆਊਟ ਸਟਿਚਿੰਗ ਤੋਂ ਨੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਸਾਰਿਆਂ ਤੋਂ ਪਹਿਲਾ ਸੂਟ ਹੈਗਾ ਇਹ ਪਰਪਲ ਕਲਰ ਦਾ, ਲਾਈਟ ਪਰਪਲ ਜਿਹਾ ਕਲਰ ਹੈ ਇਹ, ਬਾਹਲਾ ਡਾਰਕ ਨਹੀਂ ਹੈਗਾ ਇਸ ਤਰ੍ਹਾਂ ਦਾ। ਇਹ ਨਾ ਹੈਗਾ ਬਰਬਰੀ ਦੇ ਵਿੱਚ ਸੂਟ ਹੈ। ਇਹਦੇ ਨਾਲ ਮਸਲੀਨ ਦੀ ਮਿਲੂਗੀ ਜੀ ਤੁਹਾਨੂੰ ਸਲਵਾਰ। ਸਲਵਾਰ ਰਹੂਗੀ ਪਲੇਨ। ਦੇਖੋ, ਸਲਵਾਰ ਦੀ ਫੈਬਰਿਕ ਪਲੇਨ ਰਹੂਗੀ ਜੀ। ਇਹ ਬਰਬਰੀ ਦਾ ਸੂਟ ਆਪਾਂ ਨੇ ਤਿਆਰ ਕੀਤਾ। ਦੇਖੋ ਇਸ ਤਰ੍ਹਾਂ ਇਹ ਦੁਪੱਟੇ, ਦੇਖੋ ਜੀ, ਇਸ ਤਰ੍ਹਾਂ ਆਪਾਂ ਸਲਵਾਰ ਨਾਲ ਦਾ ਇੱਥੇ ਪੈਚ ਲਾ ਕੇ, ਲੇਸ ਲਾ ਕੇ ਸੂਟ ਤੇ ਡਿਜ਼ਾਈਨ ਬਣਾਇਆ ਹੋਇਆ। ਸੇਮ ਡਿਜ਼ਾਈਨ ਆਪਾਂ ਨੇ ਬਾਂਹ ਦੇ ਉੱਪਰ ਬਣਾਇਆ। ਗਲੇ ਨੂੰ ਆਪਾਂ ਨੇ ਪੋਟਲੀ ਬਟਨ ਦਿੱਤੇ ਨੇ। ਦੇਖੋ ਜੀ, ਪੋਟਲੀ ਬਟਨ, ਬਹੁਤ ਸਾਫ਼ ਕੰਮ ਮਿਲੂਗਾ ਤੁਹਾਨੂੰ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹ ਸੂਟ ਹੈ ਜਿਹੜਾ ਸਟਿਚਿੰਗ ਕੀਤਾ। ਬਰਬਰੀ ਦੇ ਵਿੱਚ ਸੂਟ ਰਹੂਗਾ ਜੀ। ਇਹਦਾ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ ਆ ਖੋਲ ਕੇ। ਦੇਖੋ ਜੀ, ਟਾਈ ਡਾਈ ਤੁਹਾਨੂੰ ਦੁਪੱਟਾ ਮਿਲੂਗਾ। ਦੁਪੱਟਾ ਵੀ ਤੁਹਾਨੂੰ ਬਰਬਰੀ ਦੀ ਫੈਬਰਿਕ 'ਚ ਹੀ ਮਿਲੂਗਾ। ਇਹਦੇ ਵਿੱਚ ਥੋੜਾ ਜਿਹਾ ਇੱਕ ਹਾਰਡ ਵਾਲੀ ਬਰਬਰੀ ਹੁੰਦੀ ਹੈ, ਇੱਕ ਸੌਫਟ ਵਾਲੀ, ਉਹ ਤੁਹਾਡੀ ਚੋਇਸ ਹੋਊਗੀ ਵੀ ਜਿਹੜੀ ਹਾਰਡ ਵਾਲੀ ਹੈਗੀ ਹੈ ਜੀ, ਉਹ 100 ਰੁਪਏ ਮਹਿੰਗੀ ਮਿਲੂਗੀ ਤੁਹਾਨੂੰ, ਜਿਹੜੀ ਸੌਫਟ ਹੈ ਉਹ 100 ਰੁਪਏ ਸਸਤੀ ਮਿਲੂਗੀ। ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਸਾਰੇ ਦੁਪੱਟੇ ਦੇ ਸੂਟ ਤੋਂ ਰੰਗ ਗ੍ਰੀਨ, ਮਜੈਂਟਾ ਹੋ ਗਿਆ, ਅਨੀਅਨ ਕਲਰ ਹੋ ਗਿਆ, ਆਹ ਪਰਪਲ ਲਾਈਟ, ਸਾਰੇ ਆਪਾਂ ਦੁਪੱਟੇ ਦੇ ਵਿੱਚੋਂ ਰੰਗ ਲੈ ਕੇ, ਦੇਖੋ ਜੀ, ਦੁਪੱਟਾ ਟਾਈ ਡਾਈ ਕੀਤਾ, ਸਾਰੇ ਕਲਰ ਲੈ ਕੇ ਸਾਰੇ ਦੁਪੱਟੇ ਨੂੰ ਇਸ ਤਰ੍ਹਾਂ ਫੋਰ ਸਾਈਡ ਬਾਰਡਰ ਬਣਿਆ ਹੈ ਜੀ। ਵਿਚਕਾਰ ਆਪਾਂ ਇਸ ਤਰ੍ਹਾਂ ਦੇ ਛੋਟੇ ਤਿੰਨ ਫਲਾਵਰ ਬਣਾਏ ਹੋਏ ਨੇ ਸੈਂਟਰ ਦੇ ਵਿੱਚ। ਦੇਖੋ, ਇਹਨੂੰ ਆਪਾਂ ਔਰਗੈਂਜਾ ਦੀ ਲੇਸ ਲਾ ਕੇ ਨਾਲ ਦੇ ਕਲਰ ਮਿਲਦੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਦੇਖੋ ਜੀ, ਬਹੁਤ ਵਧੀਆ ਕਲਰ ਹੈ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਦਿੰਦੇ ਹਾਂ ਜੀ। ਬਰਬਰੀ ਦੇ ਵਿੱਚ ਇਹ ਸੂਟ ਸਟਿਚਿੰਗ ਹੋਇਆ ਹੋਇਆ। ਜਿਹੜੇ ਹੋਰ ਕਲਰ ਨੇ ਜੀ, ਉਹ ਵਿਦਆਊਟ ਸਟਿਚਿੰਗ ਨੇ। ਕੁਝ ਕਲਰ ਆਪਣੇ ਹਜੇ ਦੁਪੱਟੇ ਡਾਈ ਦੇ ਲਈ ਗਏ ਹੋਏ ਨੇ। ਜਦੋਂ ਆ ਗਏ ਆਪਾਂ ਤੁਹਾਨੂੰ ਉਹ ਸੂਟ ਦਿਖਾ ਦਾਂਗੇ। ਬਰਬਰੀ ਦੇ ਵਿੱਚ ਮੈਂ ਇਸ ਟਾਈਮ ਜੋ ਵੀ ਕਲਰ ਅਵੇਲੇਬਲ ਨੇ ਜੀ ਆਪਣੇ ਕੋਲ, ਉਹ ਦਿਖਾ ਦਿੰਦੇ ਹਾਂ ਤੁਹਾਨੂੰ। ਦੇਖੋ ਜੀ, ਇੱਕ ਕਲਰ ਹੈਗਾ ਬਰਬਰੀ ਦੇ ਵਿੱਚ ਬਲੈਕ ਕਲਰ। ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਰਹੂਗੀ। ਪਹਿਲਾਂ ਇਹ ਜਾਰਜਟ ਦੇ ਵਿੱਚ ਆਇਆ ਸੀ ਜੀ, ਫਿਰ ਇਹ ਟੈਬੀ ਦੇ ਵਿੱਚ ਆ ਗਿਆ, ਹੁਣ ਇਹ ਬਰਬਰੀ ਦੇ ਵਿੱਚ ਆ ਗਿਆ। ਇਹਦੇ ਨਾਲ ਰਹੂਗੀ ਜੀ ਪਲੇਨ ਸਲਵਾਰ ਮਸਲੀਨ ਦੀ। ਇਹਦਾ ਦੁਪੱਟਾ ਦੇਖੋ ਤੁਸੀਂ। ਜੇ ਤੁਸੀਂ ਫਿਨਿਸ਼ਿੰਗ ਕਰਾਉਣੀ ਹੈ ਜੀ ਤਾਂ ਤੁਸੀਂ ਦੱਸ ਸਕਦੇ ਹੋ, ਤੇ ਫਿਨਿਸ਼ਿੰਗ ਅਸੀਂ ਸਾਰੇ ਦੁਪੱਟਿਆਂ ਦੇ ਇਸ ਤਰ੍ਹਾਂ ਨਹੀਂ ਕਰੀ ਹੈ ਨਾ, ਕਈ ਵਾਰ ਕੋਈ ਕਸਟਮਰ ਵਿਦਆਊਟ ਲੇਸ ਵਗੈਰਾ ਤੋਂ ਵੀ ਰੱਖ ਸਕਦਾ। ਦੇਖੋ, ਇਸ ਤਰ੍ਹਾਂ ਦਾ ਹੀ ਸੇਮ ਡਿਜ਼ਾਈਨ ਉਹ ਦੁਪੱਟੇ ਵਾਲਾ ਇਹ ਦੁਪੱਟੇ ਦੇ ਵਿੱਚ ਬਣਿਆ ਹੋਇਆ। ਇਹ ਵੀ ਬਰਬਰੀ ਦਾ ਦੁਪੱਟਾ ਰਹੂਗਾ ਜੀ। ਦੇਖੋ, ਬਹੁਤ ਪਿਆਰਾ ਕਲਰ ਹੈ, ਬਲੈਕ ਕਲਰ ਹੈ ਨਾ। ਜਿਹੜੀਆਂ ਭੈਣਾਂ ਬਲੈਕ ਕਲਰ ਨੂੰ ਲਾਈਕ ਕਰਦੀਆਂ ਨੇ ਤਾਂ ਤੁਸੀਂ ਸੂਟ ਆ ਜਿਹੜਾ ਲੈ ਸਕਦੇ ਹੋ। ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ, ਵਿਦ ਇਹਦੀ ਫਿਨਿਸ਼ਿੰਗ ਰਹੂਗੀ ਜੀ ਬਰਬਰੀ ਦੇ ਸੂਟ ਦੀ 3300 ਰੁਪਏ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ, ਤੁਸੀਂ ਇਹਦੇ ਵਿੱਚ ਦੂਸਰਾ ਕਲਰ ਦਿਖਾਉਂਦੇ ਆ ਜੀ ਆਪਾਂ, ਉਹ ਵੀ ਬਹੁਤ ਪਿਆਰਾ ਕਲਰ ਹੈ। ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ।
ਦੇਖੋ, ਬਹੁਤ ਵਧੀਆ ਲਾਈਟ ਪੀਚ ਤੇ ਲਾਈਟ ਪਿਸਤਾ ਗ੍ਰੀਨ ਨਾਲ ਇਹਦਾ ਕੰਬੀਨੇਸ਼ਨ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਸ ਤਰ੍ਹਾਂ ਦੀ ਇਹਦੇ ਨਾਲ ਰਹੂਗੀ ਜੀ ਸਲਵਾਰ ਦੀ ਫੈਬਰਿਕ ਪਲੇਨ ਰਹੂਗੀ ਜੀ। ਇਹਦਾ ਦੁਪੱਟਾ ਦੇਖੋ ਤੁਸੀਂ, ਸੇਮ ਡਿਜ਼ਾਈਨ ਦੁਪੱਟੇ ਦਾ ਇਹ ਰਹੂਗਾ ਜੀ। ਦੇਖੋ, ਜੋ ਵੀ ਤੁਹਾਨੂੰ ਪਸੰਦ ਆ। ਇਹ ਜਿਹੜੇ ਇਸ ਤੋਂ ਬਾਅਦ ਆਪਣੇ ਹੋਰ ਦੁਪੱਟੇ ਡਾਈ ਹੋ ਕੇ ਆਉਣੇ ਨੇ ਜੀ, ਉਹਨਾਂ ਦੇ ਜਿਹੜੇ ਡਿਜ਼ਾਈਨਿੰਗ ਆ ਉਹ ਚੇਂਜ ਹੋ ਗਈ, ਇਹਨਾਂ ਦੀ ਆਪਾਂ ਨੇ ਸੇਮ ਕਰਵਾਈ ਹੈ ਜੀ। ਜੋ ਵੀ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਵਿਦ ਫਿਨਿਸ਼ਿੰਗ, ਵਿਦ ਦੁਪੱਟਾ ਸਾਰਾ ਸੂਟ ਤੁਹਾਨੂੰ 3300 ਰੁਪਏ ਦੇ ਵਿੱਚ ਵਿਦ ਸ਼ਿਪਿੰਗ ਜੀ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਦੇਖੋ, ਬਹੁਤ ਵਧੀਆ ਫੈਬਰਿਕ ਹੈ, ਨਿਊ ਜੀ ਚੀਜ਼ ਆਈ ਹੈ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਤਿੰਨ ਕਲਰ ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇ ਜੀ। ਬਾਕੀ ਜੋ ਵੀ ਕਲਰ ਤੁਹਾਨੂੰ ਪਸੰਦ ਆ ਤਾਂ ਤੁਸੀਂ ਲੈ ਸਕਦੇ ਹੋ। ਮੈਂ ਜੋ ਵੀ ਕਲਰ ਆਪਣੇ ਕੋਲ ਜੋ ਫੈਬਰਿਕ ਆਈ ਜਾਂਦੀ ਹੈ, ਨਾਲ ਹੁੰਦੇ ਵੀਡੀਓ ਤੁਹਾਨੂੰ ਬਣਾ ਕੇ ਦਿਖਾ ਰਹੀ ਹਾਂ। ਚਲੋ ਜੀ, ਅਗਲਾ ਸੂਟ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਟਿਚਿੰਗ ਵਾਲਾ। ਉਹ ਮੈਂ ਬਰਬਰੀ ਦੇ ਵਿੱਚ ਕਲਰ ਦਿਖਾਤੇ ਤੁਹਾਨੂੰ। ਦੇਖੋ ਜੀ, ਇਹ ਸੂਟ ਹੈਗਾ ਜੀ ਕਰਸ਼ ਚਨੂਨ ਦੇ ਵਿੱਚ ਰਹੂਗਾ, ਗਰਮੀ ਵਾਲੀ ਫੈਬਰਿਕ ਹੈ, ਬਿਲਕੁਲ ਲਾਈਟ weight। ਇਹ ਆਪਾਂ ਨੇ ਇਸ ਤਰ੍ਹਾਂ ਇਹਨੂੰ, ਇਹਦੇ ਨਾਲ ਆਪਾਂ ਨੇ ਸਲਵਾਰ ਰੱਖੀ ਹੈ ਜੀ ਇਸ ਤਰ੍ਹਾਂ ਦੀ ਕਰੀਮ। ਇਹਦੇ ਨਾਲ ਦੀ ਆਪਾਂ ਨੇ ਲੇਸ ਲਾ ਕੇ ਵਿੱਚ ਫਿਨਿਸ਼ਿੰਗ ਕੀਤੀ ਹੋਈ ਹੈ, ਵਿੱਚ ਪੂਰੀ ਇਹ ਨਹੀਂ ਹੈਗਾ ਉੱਪਰ ਰੱਖ ਕੇ ਲਾਵਾਂਗੇ ਆਪਾਂ। ਇਸ ਤਰ੍ਹਾਂ ਇਹਦੇ ਗਲੇ ਤੇ ਪੋਟਲੀ ਬਟਨ ਦਿੱਤੇ ਹੋਏ ਨੇ, ਬਾਂਹ ਤੇ ਵੀ ਆਪਾਂ ਨੇ ਸੇਮ ਡਿਜ਼ਾਈਨ ਬਣਾਇਆ। ਦੇਖੋ ਜੀ, ਜੇ ਵੀ ਆਪਾਂ ਸੂਟਾਂ ਦਾ ਪ੍ਰਾਈਸ ਦੱਸਾਂਗੇ ਜੀ, ਉਹ ਵਿਦਆਊਟ ਸਟਿਚਿੰਗ ਹੋਊਗਾ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਸਲਵਾਰ ਰੱਖੀ ਹੈ ਜੀ। ਇਹਦਾ ਆਪਾਂ ਤੁਹਾਨੂੰ ਦੁਪੱਟਾ ਦਿਖਾਉਂਦੇ, ਬਹੁਤ ਸੋਹਣਾ। ਮੈਂ ਇਹਦੇ ਨਾਲ, ਇਹ ਖੁਦ ਮੇਰਾ ਸੂਟ ਹੈ, ਇਹ ਪਿਓਰ ਦਾ ਦੁਪੱਟਾ ਰੱਖਿਆ ਮੈਂ। ਮੈਨੂੰ ਥੋੜਾ ਜਿਹਾ ਗਰਮੀ ਦੇ ਵਿੱਚ ਹਲਕੇ ਲਾਈਟ weight ਦੁਪੱਟੇ ਦਾ ਵਧੀਆ ਲੱਗਦੇ ਨੇ। ਦੇਖੋ ਜੀ, ਆਪਾਂ ਨੇ ਕੋਨਿਆਂ ਤੇ ਇਹਦੇ ਇਸ ਤਰ੍ਹਾਂ ਡਿਜ਼ਾਈਨ ਬਣਾਇਆ, ਵਿੱਚੋਂ ਇਹਦਾ ਕਲਰ ਲੈ ਕੇ ਦੇਖੋ, ਵਿਚਕਾਰ ਛੋਟਾ ਫਲਾਵਰ ਬਣਾ ਕੇ ਸਾਈਡਾਂ ਤੇ ਵੀ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਹਲਕਾ ਹਲਕਾ ਕਲਰ ਇਹ ਆਪਾਂ ਨੇ ਵਿੱਚੋਂ ਲਾਇਆ ਜੀ ਇਹਦੇ ਉੱਪਰ, ਫਿਰ ਜ਼ਿਆਦਾ ਬਾਹਲਾ ਡਾਰਕ ਹੋ ਜਾਂਦਾ ਹੈ ਨਾ। ਹੁਣ ਆਪਾਂ ਗਮੀ ਸ਼ਾਦੀ ਦੇ ਵਿੱਚ ਕਿਤੇ ਵੀ ਸੂਟ ਪਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਦੁਪੱਟੇ ਦੀ ਡਿਜ਼ਾਈਨਿੰਗ ਬਣਾਈ ਹੈ, ਪਿਓਰ ਦਾ ਦੁਪੱਟਾ ਰੱਖਿਆ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਬਰੀਕ ਕਾਟਨ ਦੀ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਤੁਹਾਨੂੰ 2800 ਰੁਪਏ ਵਿਦ ਦੁਪੱਟਾ, ਟਾਈ ਡਾਈ ਦੁਪੱਟਾ ਮਿਲੂਗਾ ਇਹ ਪਿਓਰ ਦੇ ਦੁਪੱਟੇ ਨਾਲ, ਵਿਦਆਊਟ ਸਟਿਚਿੰਗ ਤੋਂ। ਦੇਖੋ ਜੀ, ਫਿਨਿਸ਼ਿੰਗ ਹੋਈ ਹੋਊਗੀ। ਤੇ ਜੇ ਤੁਸੀਂ ਵਿਦਆਊਟ ਦੁਪੱਟਾ ਸੂਟ ਲੈਣਾ ਜੀ ਇਹ, ਤਾਂ ਇਹਦਾ ਪ੍ਰਾਈਸ ਰਹੂਗਾ 2100 ਰੁਪਏ। ਜੇ ਦੁਪੱਟੇ ਨਾਲ ਸੂਟ ਲਓਗੇ ਜੀ ਤਾਂ ਤੁਹਾਨੂੰ 2800 ਰੁਪਏ ਦੇ ਵਿੱਚ ਪਊਗਾ। ਦੇਖੋ ਜੀ, ਜੋ ਇਹਦੇ ਵਿੱਚ ਵੀ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ, ਜੋ ਵੀ ਆਪਣੇ ਕੋਲ ਕਲਰ ਨੇ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਇੱਕ ਕਲਰ ਇਹ ਹੈਗਾ, ਇਹਦੇ ਨਾਲ ਮਜੈਂਟਾ ਸਲਵਾਰ ਰਹੂਗੀ ਜੀ। ਕਰਸ਼ ਚਨੂਨ ਦੇ ਵਿੱਚ ਇਹ ਰਸਟ ਕਲਰ ਹੈ, ਇਹਦੇ ਨਾਲ ਇਸ ਤਰ੍ਹਾਂ ਦੀ ਸਕਿਨ ਸਲਵਾਰ ਰਹੂਗੀ। ਇਹ ਕਰਸ਼ ਦੀ ਹੀ ਤੁਹਾਨੂੰ ਸਲਵਾਰ ਮਿਲੂਗੀ। ਇੱਕ ਇਹ ਕਲਰ ਹੈਗਾ, ਇਹਦੇ ਨਾਲ ਜੋਆ ਸਿਲਕ ਦੀ ਸਲਵਾਰ ਰਹੂਗੀ ਜੀ ਤੇ ਕਰਸ਼ ਚਨੂਨ ਦਾ ਕਮੀਜ਼ ਮਿਲੂਗਾ। ਇਹ ਚਾਰ ਕਲਰ ਸੀ ਜੀ, ਇੱਕ ਮੈਂ ਸਟਿਚਿੰਗ ਕਰਾ ਲਿਆ, ਤਿੰਨ ਕਲਰ ਰਹਿ ਗਏ। ਜੋ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਇੱਕ ਆਪਾਂ ਤੁਹਾਨੂੰ ਹੋਰ ਨਿਊ ਚੀਜ਼ ਦਿਖਾਉਂਦੇ ਆ, ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਦੇਖੋ, ਇਹ ਨਾ ਮੋਢਿਆਂ ਦੇ ਤੇ ਆਪਣੇ, ਮੈਂ ਇੱਥੇ ਪਿੱਕ ਲਾ ਦੂੰਗੀ ਤੁਹਾਨੂੰ ਵੀ ਕਿਵੇਂ ਲੱਗੂਗਾ ਸੂਟ ਬਣਿਆ ਹੋਇਆ।
ਦੇਖੋ ਜੀ, ਇਸ ਤਰ੍ਹਾਂ ਇਹਦੇ ਗਲੇ ਤੇ ਆਪਾਂ ਇਹ ਮੋਢਿਆਂ ਤੇ ਸੀਨ ਜਾਣੀ ਹੈ ਜਿਹੜੀ, ਉਹਦੇ ਨਾਲ ਨਾਲ ਆਪਾਂ ਨੇ ਇਹ ਵਰਕ ਕੀਤਾ ਗਾ। ਇਹਦੇ ਬੈਕ ਤੇ ਵੀ ਇਸੇ ਤਰ੍ਹਾਂ ਸੇਮ ਡਿਜ਼ਾਈਨ ਮਿਲੂਗਾ ਤੁਹਾਨੂੰ। ਦੇਖੋ ਜੀ, ਇਹ ਵੀ ਮੋਢਿਆਂ ਦੀ ਬੈਕ ਹੈ ਜਿਹੜੀ, ਇਹ ਫਰੰਟ ਦਾ ਹੋ ਗਿਆ ਡਿਜ਼ਾਈਨ ਜੀ, ਇਹ ਬੈਕ ਦਾ ਹੋ ਗਿਆ। ਇੱਕ ਇਹ ਬਸ ਇਹਦੇ ਆਪਾਂ ਨੇ ਜਮਾ ਸਿੰਪਲ ਲੁੱਕ ਦਾ ਸੂਟ ਰੱਖਿਆ, ਇਹ ਗਰਲਸ ਲੁੱਕ ਵਾਲਾ, ਚਾਹੇ ਆਪਾਂ ਕੋਈ ਵੀ ਪਾ ਸਕਦਾ। ਦੇਖੋ ਜੀ, ਇਹ ਹੈਗੀ ਆ, ਇਹ ਬਾਂਹ ਕਰਨੀ ਹੈ ਖੁੱਲ੍ਹੀ ਆਪਾਂ ਨੇ, ਇਹ 15 ਇੰਚ ਤੱਕ ਆਪਾਂ ਨੇ ਬਾਂਹ ਤੇ ਵਰਕ ਕੀਤਾ ਹੈ। ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦਾ ਵਰਕ ਦੇ ਨਾਲ ਦੀ ਬਟਰ ਕਾਟਨ ਦੀ ਰੱਖੀ ਹੈ ਸਲਵਾਰ। ਇਹਦਾ ਤੁਸੀਂ ਪਲਾਜੋ ਵੀ ਬਣਾ ਸਕਦੇ ਹੋ, ਸਟ੍ਰੇਟ ਸਲਵਾਰ ਵੀ ਬਣਾ ਸਕਦੇ ਹੋ। ਇਹਦੀ ਮੈਂ ਪਿੱਕ ਲਾਉਂਗੀ ਜੀ ਤੁਹਾਨੂੰ, ਫਿਰ ਪਤਾ ਲੱਗ ਜੂ ਕਿਵੇਂ ਸੂਟ ਬਣੂਗਾ। ਇਹ ਫੈਬਰਿਕ ਰਹੂਗੀ ਜੀ ਖਾਦੀ ਕਾਟਨ, ਗਰਮੀ ਦੇ ਵਿੱਚ ਪਾਉਣ ਵਾਲੀ। ਇਹ ਬਟਰ ਕਾਟਨ ਦੀ ਇਹ, ਸੌਰੀ ਜੀ, ਇਹ ਖਾਦੀ ਕਾਟਨ ਦੀ ਤੁਹਾਨੂੰ ਕਮੀਜ਼ ਰਹੂਗਾ, ਇਹਦਾ ਫੈਬਰਿਕ ਸਲਵਾਰ ਦਾ ਰਹੂਗਾ ਜੀ ਬਟਰ ਕਾਟਨ ਦਾ। ਤੁਸੀਂ ਇਹਦੀ ਚਾਹੇ ਕੁਛ ਵੀ ਬਣਾ ਸਕਦੇ ਹੋ, ਪਲਾਜੋ ਵਗੈਰਾ। ਦੇਖੋ ਜੀ, ਆਪਾਂ ਇਹਦੇ ਨਾਲ ਇਸ ਤਰ੍ਹਾਂ ਦਾ ਬਰਬਰੀ ਦਾ ਰੱਖਿਆ ਜੀ ਦੁਪੱਟਾ, ਬਰਬਰੀ ਦਾ ਤੁਹਾਨੂੰ ਦੁਪੱਟਾ ਮਿਲੂਗਾ। ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਗੋਲਡਨ ਆਪਾਂ ਨੇ ਗੋਟਾ ਲਾ ਕੇ ਫਿਨਿਸ਼ਿੰਗ ਕੀਤੀ ਹੋਈ ਆ, ਫੋਟੋ ਤੇ ਸੇਮ ਰਹੂਗਾ ਜੀ। ਦੇਖੋ, ਖੁੱਲ੍ਹਾ ਡੁੱਲ੍ਹਾ ਤੁਹਾਨੂੰ ਦੁਪੱਟਾ ਮਿਲੂਗਾ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਦੁਪੱਟਾ ਵਿਦ ਵਰਕ 2500 ਰੁਪਏ। ਜੋ ਵੀ ਜੇ ਤੁਸੀਂ ਇਦਾਂ ਦੇ ਕਿਸੇ ਹੋਰ ਕਲਰ ਤੇ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ 10-12 ਸੂਟ ਦਿਖਾ ਦਿੱਤੇ ਨੇ ਨਿਊ ਫੈਬਰਿਕ ਦੇ ਵਿੱਚ, ਨਿਊ ਡਿਜ਼ਾਈਨ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਲੈ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹਰ ਇੱਕ ਕੋਲੇ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਜਾ ਸਕੇ। ਨਾਲੇ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਤਾਂ ਤੁਹਾਨੂੰ ਉਹਦੇ ਵਿੱਚ ਫੈਬਰਿਕ ਬਾਰੇ, ਪ੍ਰਾਈਸ ਬਾਰੇ ਸਾਰਾ ਕੁਝ ਦੱਸਿਆ ਹੁੰਦਾ ਜੀ। ਬਾਕੀ ਆਪਣਾ ਦੂਸਰਾ ਚੈਨਲ ਹੈ ਜੀ RK boutique, ਜਿਨ੍ਹਾਂ ਭੈਣਾਂ ਨੇ ਉਹ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਫਿਰ ਆਪਾਂ ਸੂਟਾਂ ਦਾ ਕੰਮ ਉਧਰ ਤੋਰੀਏ ਜੀ। ਜਿੰਨਾ ਚਿਰ ਉਹ ਹਨਾ ਥੋੜ੍ਹਾ ਜਿਹਾ ਹੋਰ ਨਹੀਂ ਚੱਲ ਰਿਹਾ, ਓਨਾ ਟਾਈਮ ਆਪਾਂ ਇਸੇ ਤੇ ਇੱਕ ਦਿਨ ਵਲੌਗ ਪਾਵਾਂਗੇ ਜੀ, ਇੱਕ ਦਿਨ ਸੂਟਾਂ ਦੀ ਵੀਡੀਓ ਪਾਵਾਂਗੇ। ਤੁਸੀਂ ਉਹਨੂੰ ਵਧੀਆ ਸਪੋਰਟ ਕਰੋ ਜੀ। ਜੇ ਚੱਲ ਪਏ ਤਾਂ ਆਪਾਂ ਸੂਟ ਉਧਰ ਰੱਖਾਂਗੇ ਤੇ ਵਲੌਗ ਇੱਧਰ ਰੱਖਾਂਗੇ ਇਹ ਚੈਨਲ ਤੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।